ਆ ਤੁਸੀਂ ਦੇਖ ਸਕਦੇ ਹੋ ਵੀ ਇਹ ਟੋਟਲ ਪਲਾਸਟਿਕ ਆ। ਇਹ ਪਤਾ ਨਹੀਂ ਕਿੰਨੇ ਚਿਰ ਦੀ ਨਹਿਰ 'ਚ ਸੁੱਟੀ ਹੋਈ ਆ ਤੇ 1% ਵੀ ਕੁਝ ਨਹੀਂ ਹੋਇਆ। ਇਹਨੂੰ ਜੇ ਕਰਦਾ ਕਰਕੇ ਸਾਫ਼ ਕਰੇ ਤਾਂ ਕੈਲੰਡਰ ਦੇਖੋ, ਬਿਲਕੁਲ ਸਾਫ਼ ਹੋ ਗਿਆ। ਇਹ ਚਾਹੇ ਤੁਸੀਂ 100 ਸਾਲ ਪਾਣੀ ਸਿੱਟੀ ਰੱਖੋ, ਇਹ ਗਲਣੀ ਨਹੀਂ। ਇਹ ਮੀਨਸ ਇਹ ਤੁਸੀਂ ਇੱਕ ਤਾਂ ਬਾਬੇ ਨਾਨਕ ਦੀ ਤੇ ਸ਼ਿਵ ਭਗਵਾਨ ਦੀ ਬੇਅਦਬੀ ਕਰ ਰਹੇ ਹੋ, ਕਿਉਂਕਿ ਜਦੋਂ ਇੱਥੇ ਨਹਿਰ 'ਚ ਨਸ਼ਾ ਤੁਰੇ ਫਿਰਦੇ ਬੱਚੇ ਜਾਂ ਗੰਦ ਹੁੰਦੇ ਤਾਂ ਅਸੀਂ ਭਗਵਾਨ ਦੇ ਉੱਤੇ ਗੰਦ ਲਿਆ ਰਹੇ ਹਾਂ। ਦੂਜਾ, ਅਸੀਂ ਨਹਿਰ ਨੂੰ ਵੀ ਗੰਦਾ ਕਰ ਰਹੇ ਹਾਂ ਕਿਉਂਕਿ ਪਲਾਸਟਿਕ ਇਹ ਗਲਣਾ ਨਹੀਂ, ਕੈਮੀਕਲ ਯੂਜ਼ ਕਰਨਾ ਹੈ।
ਦੇਖੋ, ਜਿਹੜੀ ਇਹ ਨਹਿਰ ਦੀ ਸਫਾਈ ਪਿਛਲੇ ਸਾਲ ਅਸੀਂ 1 ਜਨਵਰੀ ਤੋਂ ਸ਼ੁਰੂ ਕੀਤੀ ਸੀ, ਉਦੋਂ ਗਿੱਲਾਂ ਵਾਲੇ ਪੁਲ ਤੋਂ ਲੈ ਕੇ ਪਰੇ ਨੂੰ ਸਫਾਈ ਕੀਤੀ ਗਈ ਸੀ। ਤੇ ਇਹ ਦੋ ਬ੍ਰਿਜ ਜਿਹੜੇ ਕਾਰਪੋਰੇਸ਼ਨ ਦੀ ਲਿਮਟ ਦੇ ਅੰਦਰ ਆ, ਕਿਉਂਕਿ ਉਦੋਂ ਪਾਣੀ ਛੱਡਣਾ ਪੈ ਗਿਆ ਸੀ ਕਿਸਾਨਾਂ ਕਰਕੇ, ਫਸਲਾਂ ਦਾ ਮੌਸਮ ਆ ਗਿਆ ਸੀਗਾ ਤੇ ਇਹ ਰਹਿ ਗਏ ਸੀਗੇ। ਤੇ ਹੁਣ ਕਿਉਂਕਿ ਇੱਥੇ ਚਾਰ ਪੁਲ ਬਣਨੇ ਆ, ਉਹਦੇ ਕਰਕੇ ਮਹੀਨੇ ਕੁ ਦੀ ਬੰਦੀ ਆਈ ਆ ਤੇ ਅਸੀਂ ਲੋਹਾਰੇ ਦੇ ਪੁਲ ਤੋਂ ਲੈ ਕੇ ਗਿੱਲਾਂ ਵਾਲੇ ਪੁਲ ਤੱਕ ਇਹ ਜਿਹੜਾ ਸਟ੍ਰੈਚ ਰਹਿ ਗਿਆ ਸੀ, ਇਹਨੂੰ ਸਾਫ਼ ਕਰਨ ਲਈ ਦੁਬਾਰੇ ਸ਼ੁਰੂ ਕੀਤਾ ਕੰਮ।
ਤੇ ਜਿਹੜੇ ਬਾਕੀ ਲੋਕ ਜਿਹੜੇ ਇੱਥੇ ਗੰਦਗੀ ਪਾਉਂਦੇ ਆ, ਉਹਨਾਂ ਨੂੰ ਕੀ ਸੁਨੇਹਾ ਸਰ?
ਇੱਥੇ ਅਸੀਂ ਹੁਣ ਮੈਕਸਿਮਮ ਵਿਜ਼ਿਟ ਕਰਕੇ ਘੁੰਮ ਕੇ ਦੇਖਿਆ, ਤੁਸੀਂ ਦੇਖੋ ਵੀ ਇੱਧਰਲੇ ਪਾਸੇ ਜਿਹੜੀ ਆਬਾਦੀ ਆ, ਇਹ ਆਬਾਦੀ ਇੱਥੇ ਤਕਰੀਬਨ ਤਕਰੀਬਨ ਸਾਰੇ ਜਿੱਥੇ ਜਿੱਥੇ ਗਲੀ 'ਚ ਨਿਕਲਦੀ ਆ ਕੇ ਉੱਥੇ ਉੱਥੇ ਜ਼ਿਆਦਾ ਗੰਦ ਆ। It means ਇਹ ਲੋਕ ਆਪਣੇ ਘਰਾਂ ਦਾ ਕੂੜਾ ਲਿਆ ਕੇ ਇੱਥੇ ਸਿੱਟ ਰਹੇ ਆ। ਤੇ ਅਸੀਂ ਫਿਲਹਾਲ ਕਿਉਂਕਿ ਇੱਧਰਲੇ ਪਾਸੇ ਉਦੋਂ ਸਫਾਈ ਨਹੀਂ ਕੀਤੀ ਸੀ ਤੇ ਅਸੀਂ ਆਪਦੇ ਵਲੰਟੀਅਰ ਇੱਧਰਲੇ ਪਾਸੇ ਨਹੀਂ ਲਾਏ ਸੀਗੇ। ਤੇ ਹੁਣ ਜਦੋਂ ਇਹਦੀ ਸਫਾਈ ਹੋ ਜਾਊਗੀ, ਹੁਣ ਅਸੀਂ ਇੱਧਰ ਵੀ ਵਲੰਟੀਅਰ ਲਾਵਾਂਗੇ ਤੇ ਉਹਨਾਂ ਦੀ ਚਲਾਣੀ ਕਰਾਂਗੇ ਜਿਹੜੇ ਬੰਦੇ ਕੂੜਾ ਸਿੱਟਦੇ ਹੋਣਗੇ। ਤੇ ਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਮੈਂ ਉਧਰ ਨੂੰ ਆਪਣੀ ਵੀਡੀਓ ਵੀ ਸ਼ੇਅਰ ਕੀਤੀ ਸੀ ਤੇ ਫੋਟੋ ਵੀ ਸ਼ੇਅਰ ਕੀਤੀਆਂ ਸੀ ਕਿ ਇੱਕ ਸਾਲ ਦੀ ਮਿਹਨਤ ਦਾ ਨਤੀਜਾ ਇਹ ਆ ਕਿ ਅੱਜ ਨਹਿਰ ਦਾ ਤਲ ਉਧਰ ਬਿਲਕੁਲ ਥੱਲੇ ਫਰਸ਼ ਦਿਖਦਾ ਪਿਆ ਤੇ ਹੁਣ ਉੱਥੇ ਜਵਾਕ ਕ੍ਰਿਕਟ ਖੇਡਦੇ ਪਏ ਆ। ਤੇ ਇਹ ਸਾਡੀ ਇੱਕ ਸਾਲ ਦੀ ਮਿਹਨਤ ਆ, ਜਿਹੜੇ ਸਫਾਈ ਤੋਂ ਬਾਅਦ ਵਲੰਟੀਅਰਾਂ ਨੇ, ਸਾਡੇ ਟੀਮ ਨੇ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ ਉੱਥੇ ਖੜ੍ਹ ਕੇ ਲੋਕਾਂ ਨੂੰ ਸਖਤੀ ਕੀਤੀ ਆ, ਬਸ ਪ੍ਰੇਰਿਆ ਵਾ ਵੀ ਤੁਸੀਂ ਸ਼ਹਿਰ 'ਚ ਗੰਦ ਨਾ ਪਾਓ। ਉਹੀ ਹੁਣ ਕਨਸੈਪਟ ਅਸੀਂ, ਉਹੀ ਫਾਰਮੂਲਾ ਅਸੀਂ ਇੱਥੇ ਅਡਾਪਟ ਕਰਾਂਗੇ।
ਨਹਿਰ ਦੇ ਵਿੱਚ ਕ੍ਰਿਕਟ ਖੇਡਣਾ ਕਿੰਨਾ ਕੁ ਵਾਜਿਬ ਹੈ ਸਰ?
ਦੇਖੋ, ਨਹਿਰ 'ਚ ਕ੍ਰਿਕਟ ਖੇਡਣਾ ਵਾਜਿਬ ਨਹੀਂ ਹੈ। ਮੈਂ ਉਹਨਾਂ ਨੂੰ ਰੋਕ ਕੇ ਆਇਆ ਤੇ ਪਰ ਹੁਣ ਉਹ ਕੀ ਹੈ ਵੀ 24 ਘੰਟੇ ਤਾਂ ਕੋਈ ਨਿਗਰਾਨੀ ਕਰ ਨਹੀਂ ਸਕਦਾ। ਉਹ ਥੱਲੇ ਫਰਸ਼ ਕਰਕੇ ਤੇ ਉਹ ਲੱਗੇ ਹੋਏ ਸੀਗੇ, ਉਹਨਾਂ ਨੂੰ ਹੁਣ ਮੈਂ ਰੋਕ ਕੇ ਆਇਆ ਵੀ ਭਾਈ ਇੱਥੇ ਨਾ ਕਰੋ।
ਜੇ ਕਿਤੇ ਪਾਣੀ ਆ ਜਾਂਦਾ, ਕੋਈ ਵੱਡੀ ਦੁਰਘਟਨਾ ਵੀ ਹੋ ਸਕਦੀ ਇੱਕਦਮ।
ਪਾਣੀ ਦੇਖੋ, ਹਲੇ ਤਾਂ 21 ਦਿਨ ਤਾਂ ਪਾਣੀ ਆਉਣਾ ਨਹੀਂ, ਹੁਣ ਮਹੀਨਾ ਤਾਂ, ਕਿਉਂਕਿ ਪੁਲ ਬਣਦੇ ਪਏ ਆ। ਪਰ ਇਹ ਰਿਸਕ ਆ, ਇਹ ਨਹੀਂ ਲੈਣਾ ਚਾਹੀਦਾ।